ਉਹਨਾਂ ਨੂੰ ਸਾਰਿਆਂ ਨੂੰ ਕਣਕ ਵੰਡੀ ਜਾਂਦੇ ਸੀ। ਸਾਨੂੰ ਗਰੀਬਾਂ ਨੂੰ ਕਿਉਂ ਨਹੀਂ ਦਿੰਦੇ? ਫਿਰ ਸਾਰੇ ਇੱਕ ਗੱਲ, ਮੇਰੀ ਗੱਲ ਸੁਣ ਜੀ, ਇੱਧਰ ਉਹ ਹੈਗਾ ਆਪਣੇ ਇਹਦੇ ਬਾਰੇ ਆ, ਕਰਨੌਲੀਆਂ ਬਾਰੇ, ਸਾਡੇ ਬੌਰੀਆਂ ਸਿੱਖਾਂ ਨੂੰ ਕਿਸੇ ਨੂੰ ਨਹੀਂ ਮਿਲੀ। ਇਹ ਗੱਲ ਕੀ ਪੰਜ ਪੰਜ ਰੋਕੀ ਬੈਠੇ ਆ ਤੇ ਫਿਰ ਵੋਟਾਂ ਵੇਲੇ ਸਾਡੇ ਕੋਲ
ਹੁਣ ਤੈਨੂੰ ਮੈਂ ਇਸ ਚੀਜ਼ ਦਾ ਜਵਾਬ ਦਿੰਦਾ।
ਹਾਂ, ਦਿਓ, ਦਿਓ ਜਵਾਬ।
ਤੁਹਾਡੀ ਜਿਹੜੀ ਸੋਚ ਆ ਨਾ, ਸੁਣ ਮੇਰੀ ਗੱਲ, ਪਹਿਲੀ ਗੱਲ ਤਾਂ ਆਪਾਂ ਲੀਡਰ ਨਹੀਂ ਹੈਗੇ, ਸੁਣ ਲੈ ਮੇਰੇ ਧਿਆਨ ਨਾਲ। ਮੇਰੀ ਧਿਆਨ ਨਾਲ ਗੱਲ ਸੁਣ ਲੈ, ਮੈਂ ਤਾਂ ਤੈਨੂੰ ਗੱਲ ਦੱਸਦਾ, ਅਸੀਂ ਉਹ ਨਹੀਂ ਹੈਗੇ। ਜਿਹੜੀ ਤੁਹਾਡੀ ਸੋਚ ਆ ਨਾ, ਲੀਡਰਾਂ ਨੇ ਕਿੱਥੇ ਤੱਕ ਖੜਾਤੀ, ਤੁਹਾਡੀ ਕਣਕ ਤੱਕ ਖੜਾਤੀ, ਆਟੇ ਤੱਕ ਖੜਾਤੀ, ਦਾਲਾਂ ਤੱਕ ਖੜਾਤੀ। ਤੈਨੂੰ ਜਿਹੜੀ ਤੂੰ ਆ ਮੇਰੇ ਨਾਲ ਗੱਲਾਂ, ਤੇਰੀ ਸੋਚ ਇੱਥੇ ਕਿੱਥੇ ਤੱਕ ਖੜਾਤੀ, ਤੇਰੀ ਸੋਚ ਅੱਗੇ ਵਧਾਈ ਨਹੀਂ ਲੀਡਰਾਂ ਨੇ।
ਲੀਡਰਾਂ ਨੇ।
ਸੁਣ ਮੇਰੀ ਗੱਲ, ਤੇਰੇ ਜਵਾਬ ਦਿੰਦਾ। ਤੇਰੀ ਸੋਚ ਆਟੇ ਦਾਲ ਤੱਕ ਖੜੀ, ਤੈਨੇ ਕਿਤੇ ਸੋਚਿਆ ਨਹੀਂ ਵੀ ਮੇਰਾ ਪੁੱਤ ਪੜ੍ਹ ਕੇ ਅਫਸਰ ਲੱਗ ਜੇ, ਮੇਰਾ ਪੁੱਤ ਪੜ੍ਹ ਕੇ ਲੀਡਰ ਲੱਗ ਜੇ। ਹੁਣ ਬਾਹਰਲੇ ਦੇਸ਼ਾਂ 'ਚ ਕੀ ਹੈ, ਧਿਆਨ ਨਾਲ ਗੱਲ ਸੁਣ, ਬਾਹਰਲੇ ਦੇਸ਼ਾਂ ਦੇ ਵਿੱਚ ਇੰਨਾ ਕੁਝ ਨਹੀਂ ਹੈਗਾ, ਉਹ ਅਮੀਰ ਕਿਉਂ ਨੇਗੇ? ਉੱਥੇ ਆ ਫ੍ਰੀ ਨਹੀਂ ਹੈਗਾ ਸਾਰਾ ਕੁਝ। ਜਿਹੜੀ ਤੁਹਾਡੀ ਫ੍ਰੀ ਵਾਲੀ ਸੋਚ ਆ, ਇੱਥੇ ਤਾਂ ਇਹਦਾ ਭਿਖਾਰੀ ਬਣਾਤਾ, ਠੂਠਾ ਬਣਾਤਾ। ਉਧਰ ਐ ਲੋਕ ਮੰਗਦੇ ਨਹੀਂ ਆਏ ਹੱਥ ਜੋੜ ਕੇ ਲੀਡਰਾਂ ਤੋਂ ਵੀ ਸਾਨੂੰ ਕਣਕ ਦੇ ਦਿਓ, ਆਟਾ ਦੇ ਦਿਓ, ਸਾਨੂੰ ਦਾਲਾਂ ਦੇ ਦਿਓ, ਸਾਨੂੰ ਬਿਜਲੀ ਫ੍ਰੀ ਦੇ ਦਿਓ। ਉੱਥੇ ਆ ਲੋਕ ਮੰਗਦੇ ਨਹੀਂ ਫ੍ਰੀ ਵਾਲਾ ਕੁਝ। ਤੁਹਾਡੀ ਸੋਚ ਫ੍ਰੀ ਤੱਕ ਹੀ ਖੜਾਤੀ ਲੀਡਰਾਂ ਨੇ। ਲੀਡਰ ਕਹਿੰਦੇ ਨੇ ਵੀ ਤੁਹਾਡੀ ਸੋਚ ਇਹ ਹੋਵੇ ਵੀ ਸਾਥੋਂ ਐ ਮੰਗੀ ਜਾਣ, ਆਟਾ ਦਾਲ ਮੰਗੀ ਜਾਣ, ਸਾਥੋਂ ਕਾਰਡ ਮੰਗੀ ਜਾਣ, ਬਸ ਐ ਠੂਠਾ ਫੜਾਤਾ ਹੱਥ ਦੇ ਵਿੱਚ। ਸੁਣ ਮੇਰੀ ਗੱਲ, ਮੇਰੀ ਗੱਲ ਸੁਣ। ਤੁਹਾਡੇ ਨੌਜਵਾਨਾਂ ਨੂੰ, ਤੁਹਾਡੇ ਮਜ਼ਦੂਰਾਂ ਦੇ ਪੁੱਤਾਂ ਨੂੰ ਤੁਹਾਡੇ ਆਹ ਲਾਤਾ ਨਸ਼ੇ ਦੇ ਉੱਪਰ। ਪਹਿਲੀ ਗੱਲ ਧਿਆਨ ਨਾਲ ਸੁਣ, ਜਿਹੜੀ ਸਭ ਤੋਂ ਵੱਡਾ ਕੋਹੜ ਵੱਢਣ ਵਾਲਾ ਪੰਜਾਬ ਦਾ, ਤੁਹਾਡੇ ਨੌਜਵਾਨ ਨਸ਼ੇ ਤੋਂ ਦੂਰ ਹੋਣ, ਆਪ ਚੰਗੀ ਕਿਰਤ ਕਰਨ, ਚੰਗੇ ਪੜ੍ਹਨ ਲਿਖਣ, ਚੰਗਾ ਪੜ੍ਹ ਕੇ ਕੋਈ ਚੰਗਾ ਨੌਕਰੀ, ਚੰਗੇ ਕੰਮਾਂ ਤੇ ਲੱਗਣ। ਜੇ ਤੇਰਾ ਪੁੱਤ, ਮੇਰੀ ਧਿਆਨ ਨਾਲ ਗੱਲ ਸੁਣ, ਅੱਜ ਤੇਰੀ ਕਮਾਈ ਕਿੰਨੀ ਆ?
ਮੇਰੀ ਕਮਾਈ ਕਿਹੜੀ?
ਸੁਣ ਮੇਰੀ ਗੱਲ। ਮੈਂ ਤੂੰ ਗੱਲ ਗੱਲਾਂ ਬੜੇ ਸੁਣ। ਤੇਰੀ ਕਮਾਈ ਕਿੰਨੀ ਆ?
ਵਿਧਵਾ ਮੈਂ।
ਵਿਧਵਾ ਨਾ ਤੂੰ?
ਮੰਗ ਕੇ ਖਾਣ ਵਾਲੀ।
ਮੰਗ ਕੇ। ਫਰਜ਼ ਕਰ ਤੇਰੇ ਕੋਲੇ ਕੋਈ ਨਹੀਂ ਹੈਗਾ ਸਿਸਟਮ।
ਮੇਰੇ ਬੱਚੇ ਐਡੇ ਐਡੇ ਛੋਟੇ।
ਤੇਰੇ ਬੱਚੇ ਨੇਗੇ। ਹੁਣ ਤੇਰੇ ਬੱਚੇ ਫੇਰ ਮੂਹਰੇ ਦਿਹਾੜੀ ਕਰਨਗੇ।
ਹਾਂ, ਮੂਹਰੇ ਕਰਨਗੇ।
ਸੁਣ ਮੇਰੀ ਗੱਲ, ਦਿਹਾੜੀ ਦੇਣਗੇ ਤੇਰੇ ਬੱਚੇ ਉਹ ਦਿਹਾੜੀ, ਕਿਉਂਕਿ ਤੇਰੀ ਸੋਚ ਉੱਥੇ ਕਿਤੇ ਖੜੀ ਆ ਕਿ ਤੇਰੇ ਸੋਚੇ ਨਹੀਂ ਕਿ ਮੇਰੇ ਪੁੱਤਰਾਂ ਨੂੰ ਚੰਗਾ ਕੋਈ ਰੁਜ਼ਗਾਰ ਮਿਲੇ, ਚੰਗਾ ਕੋਈ ਕੰਮ ਮਿਲੇ। ਜੇ ਤੇਰਾ ਧੀ ਪੁੱਤ 50,000 ਰੁਪਏ ਕਮਾਉਂਦਾ ਹੋਊ, ਤੂੰ ਫ੍ਰੀ ਮੰਗੇਂਗੀ ਆਟਾ ਦਾਲ, ਮੈਨੂੰ ਦੱਸ?
ਮੈਨੂੰ ਕੀ ਲੋੜ ਮੰਗਣ?
ਤੈਨੂੰ ਕੀ ਲੋੜ ਹੈ?
ਮੈਨੂੰ ਕੀ ਲੋੜ ਮੰਗਣ ਦੀ?
ਤੈਨੂੰ ਕੀ ਲੋੜ ਹੈ ਮੰਗਣ ਦੀ? ਜੇ ਤੇਰਾ ਪੁੱਤ ਪੜ੍ਹ ਕੇ 50,000 ਕਮਾਵੇ ਤਾਂ ਤੈਨੂੰ ਮੰਗਣ ਦੀ ਕੀ ਲੋੜ ਹੈ? ਇਹ ਸੋਚ ਲੀਡਰਾਂ ਦੀ ਇੱਥੇ ਖੜਾਈ ਖੜੀ ਹੈ। ਲੀਡਰ ਕਹਿੰਦੇ ਅਸੀਂ ਤਾਂ, ਸਾਡੇ ਕੋਲ ਤਾਂ ਕੁਰਸੀਆਂ ਹੋਣ, ਸਾਡੇ ਧੀ ਪੁੱਤ ਉੱਥੇ ਹੋਣ, ਤੁਸੀਂ ਮੰਗੋ, ਐ ਮੰਗੋ ਠੂਠਾ ਫੜ ਕੇ। ਅਸੀਂ ਨਹੀਂ ਆਟਾ ਦਾਲ ਦੇਣਾ ਏ, ਅਸੀਂ ਨਹੀਂ ਉਹ ਚੀਜ਼ਾਂ ਦੇਣਾ ਏ, ਨਾ ਅਸੀਂ ਕਾਰਡ ਦੇਣਾ ਏ। ਅਸੀਂ ਤਾਂ ਲੜਨ ਆਏ ਹਾਂ ਪੰਜਾਬ ਲਈ ਕਿ ਪੰਜਾਬ ਦੇ ਵਿੱਚ ਕਿਵੇਂ ਜਿਹੜਾ ਨਸ਼ੇ ਨੂੰ ਦੂਰ ਕਰਨਾ ਹੈ, ਕਿਵੇਂ ਜਿਹੜੇ ਲੋਕਾਂ ਦੀ ਸਮੱਸਿਆ ਉਹਨਾਂ ਨੂੰ ਹੱਲ ਕਰਨਾ ਹੈ। ਧਿਆਨ ਨਾਲ ਗੱਲ ਸੁਣੀਂ, ਮੈਂ ਘੱਟੋ ਘੱਟ ਦੋ ਤਿੰਨ ਵਾਰੀ ਜੇਲ੍ਹ ਜਾ ਆਇਆ ਇਸ ਕੰਮ ਲਈ, ਸਰਕਾਰਾਂ ਨਾਲ ਲੜਦਾ ਲੜਦਾ।
ਆਹੋ ਜੀ, ਆਹੋ।
ਹਾਂ, ਇਹਨਾਂ ਨੂੰ ਪੁੱਛ ਕੇ ਦੇਖ ਭਾਨਾ ਕੌਣ ਹੈ।
ਇਹ ਚਲਾਓ ਜੀ, ਕਾਰਡ ਚਲਾਓ ਸਾਡੇ। ਮੇਰੇ ਵਿਧਵਾ।